ਜ਼ਿਆਦਾ ਪਿੰਡ 'ਚ ਰਹਿੰਦਾ ਸੀ, ਮੈਨੂੰ ਪੇਂਡੂ ਸੱਭਿਅਤਾ ਦਾ ਬਹੁਤ ਜ਼ਿਆਦਾ ਪਤਾ। ਮੈਨੂੰ ਪਤਾ ਰੰਬੇ ਨੂੰ ਕਿਵੇਂ ਚੰਡਣਾ, ਕਹੀ ਨੂੰ ਕਿਵੇਂ ਚੰਡਣਾ, ਦਾਤੀ ਦੇ ਦੰਦੇ ਕਿਵੇਂ ਕੱਢਣੇ ਆ ਤੇ ਗੱਡੇ ਦਾ ਜਾਤੂ ਕਿਵੇਂ ਘੜਨਾ ਆ। ਤੇ ਇਸ ਤੋਂ ਇਲਾਵਾ ਜੇ ਪੋਰ ਫਿੱਟ ਕਰਨਾ, ਹਲ ਦੇ ਕਿੱਥੇ ਫਿੱਟ ਕਰਨਾ। ਸੋ ਇਹ ਚੀਜ਼ਾਂ ਜ਼ਰੂਰੀ ਨੇ ਕਿ ਜ਼ਰੂਰੀ ਇਸ ਕਰਕੇ ਨੇ, ਮੈਂ ਮਿਸਤਰੀ ਖਾਨਦਾਨ ਤੋਂ ਬਿਲੋਂਗ ਕਰਦਾ।
ਅੱਛਾ, ਵਾਹ ਵਾਹ।
ਤੇ ਇੱਕ ਬਹੁਤ ਇਕਬਾਲ ਮਾਹਲ ਸਾਹਿਬ ਵਰਗਿਆਂ ਨੇ ਔਰ ਉਹਨਾਂ ਦੇ ਇੱਕ ਸ਼ਾਗਿਰਦ ਨੇ ਸਪਨ ਸੰਧੂ ਸਾਹਿਬ।
ਅੱਛਾ ਜੀ।
ਉਹ ਕਹਿੰਦੇ ਪਾਕਿਸਤਾਨ ਦੇ ਵਿੱਚ ਆਲਮ ਲੋਹਾਰ ਸਾਹਿਬ, ਉਹਨਾਂ ਨੇ ਖੁਰਪੇ ਚੰਡੇ ਨੇ, ਦਾਤੀਆਂ ਤੇ ਦੰਦੇ ਕੱਢੇ ਨੇ, ਸਾਡੇ ਕਹਿੰਦੇ ਮੁਲਕ 'ਚ ਸੁਰਿੰਦਰ ਛਿੰਦੇ ਨੇ ਕੱਢੇ।
ਵਾਹ ਵਾਹ, ਵਾਹ ਵਾਹ ਜੀ।
ਸੋ ਮੈਂ ਆਪਣਾ ਪਿਛੋਕੜ ਨਹੀਂ ਕਦੇ ਭੁੱਲਦਾ। ਸੋ ਘਰ ਦੇ ਵਿੱਚ ਬਾਪੂ ਜੀ ਹੋਰੀਂ ਗਾਉਂਦੇ ਸੀ।
ਜੀ।
ਮਿਸਤਰੀ ਬਚਨ ਰਾਮ।
ਅੱਛਾ ਜੀ।
Classical singer.
ਅੱਛਾ ਜੀ।
ਮੇਰੇ ਨਾਨਾ ਜੀ ਦੋਤਾਰੇ ਤੇ ਗਾਉਂਦੇ ਸੀ।
ਵਾਹ ਵਾਹ।
ਯਾਨੀ ਨਾਨਕਿਆਂ ਵੱਲੋਂ ਮੈਨੂੰ ਫੋਕ ਮਿਲਿਆ।
ਵਾਹ ਜੀ ਵਾਹ।
ਤੇ ਬਾਪੂ ਜੀ ਹੋਰਾਂ ਵੱਲੋਂ, ਪੈਤਰਿਕ ਫੈਮਿਲੀ ਵੱਲੋਂ ਮੈਨੂੰ ਕਲਾਸੀਕਲ ਮਿਲਿਆ।